ਆਸ-ਪਾਸ ਦੇ ਲੋਕਾਂ ਤੇ ਰਿਸ਼ਤੇਦਾਰਾਂ ਨੇ ਬਹੁਤ ਜ਼ਿਆਦਾ ਅਫਸੋਸ ਜਤਾਇਆ ਕਿ ਇੱਕ ਤਾਂ ਕੁੜੀ ਹੋ ਗਈ, ਉੱਪਰੋਂ ਇੱਕ ਵਾਰ ਬੱਸ ਵਾਲੇ ਨੇ ਖੜ੍ਹੇ ਹੋ ਕੇ, ਮਤਲਬ ਬੱਸ ਰੋਕ ਕੇ ਕਿਹਾ ਕਿ ਤੂੰ ਐਵੇਂ ਕਿਉਂ ਸੜਕ 'ਤੇ ਚਲਾਉਣੀ ਆ ਸਾਈਕਲ ਤੇ ਕਿਸੇ ਥੱਲੇ ਆ ਗਈ। ਤੇ ਪਹਿਲੀ ਮੇਰੇ ਹੱਥ ਨੂੰ ਕੀ ਹੋ ਗਿਆ, ਮੇਰੇ ਹੱਥ ਨੂੰ ਕੀ ਹੋ ਗਿਆ। ਮੈਨੂੰ ਵੈਸੇ ਹੀ ਜੇ ਕੋਈ ਕੋਲ ਦੀ ਲੰਘਦਾ ਸੀ, ਮੈਨੂੰ ਇਹ ਲੱਗਦਾ ਸੀ, ਦੋ ਤਿੰਨ ਵਾਰ ਕਹਿਤਾ ਵੀ ਸਰ ਮੈਨੂੰ ਜਲਦੀ ਦੇ ਵਿੱਚ ਕਰਵਾ ਦਿਓ। ਉਹਨਾਂ ਨੇ ਕੰਮ ਕਰ ਖਿਝ ਕੇ ਮੈਨੂੰ ਕਿਹਾ, ਤੂੰ ਗੇਮਸ ਦੇ ਵਿੱਚ ਕਿਉਂ ਨਹੀਂ ਜਾਂਦੀ ਹੈਗੀ? ਤਾਂ ਮੈਨੂੰ ਲੱਗਿਆ ਵੀ ਮੈਂ ਕਰ ਸਕਦੀ ਹਾਂ। ਮੈਂ ਕੋਈ ਆਪਣੇ ਅੰਦਰੋਂ ਇੱਕ ਰੂਹ ਜੋ ਮੈਨੂੰ ਪਿੱਛੇ ਖਿੱਚ ਰਹੀ ਸੀ, ਉਹ ਮੈਂ ਬਾਹਰ ਕੱਢ ਕੇ ਸੁੱਟਤੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹੈ manveer kaur। ਮੈਂ ਪੰਜਾਬ ਦੇ ਮਾਨਸਾ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਰਹਿਣ ਵਾਲੀ ਕੁੜੀ ਹਾਂ ਤੇ ਮੇਰਾ ਜਨਮ ਜਦੋਂ ਹੁੰਦਾ ਹੈ ਤਾਂ ਮੇਰੇ ਖੱਬਾ ਹੱਥ ਨਹੀਂ ਹੈਗਾ ਸੀ। ਤਾਂ ਮੇਰੇ ਪੇਰੈਂਟਸ ਨੂੰ ਆ ਕੇ ਆਸ-ਪਾਸ ਦੇ ਲੋਕਾਂ ਤੇ ਰਿਸ਼ਤੇਦਾਰਾਂ ਨੇ ਬਹੁਤ ਜ਼ਿਆਦਾ ਅਫਸੋਸ ਜਤਾਇਆ ਕਿ ਇੱਕ ਤਾਂ ਕੁੜੀ ਹੋ ਗਈ, ਉੱਪਰੋਂ ਉਹਦੇ ਖੱਬਾ ਹੱਥ ਨਹੀਂ ਹੈਗਾ ਗਾ। ਤਾਂ ਉਹ ਮੇਰੇ ਪੇਰੈਂਟਸ ਨੂੰ ਵੀ ਥੋੜ੍ਹਾ ਸੁਣ ਕੇ ਵੀ ਲੱਗਿਆ, ਬਾਕੀ ਹਰ ਇੱਕ ਪੇਰੈਂਟਸ ਚਾਹੁੰਦਾ ਹੁੰਦਾ ਕਿ ਸਾਡਾ ਬੱਚਾ ਤੰਦਰੁਸਤ ਪੈਦਾ ਹੋਵੇ। ਉਹਨਾਂ ਨੂੰ ਕੁੜੀ ਹੋਣ ਦਾ ਇੰਨਾ ਦੁੱਖ ਨਹੀਂ ਸੀਗਾ ਜਿੰਨਾ ਉਹਨਾਂ ਨੂੰ ਮਤਲਬ ਉਸ ਚੀਜ਼ ਦਾ ਅਹਿਸਾਸ ਹੋਇਆ ਕਿ ਕੁੜੀ ਦੇ ਵਿੱਚ ਕੁਛ ਕਮੀ ਆ। ਤੇ ਜਦੋਂ ਤੱਕ ਮੈਨੂੰ ਸੁਰਤ ਨਹੀਂ ਹੈਗੀ ਸੀਗੀ, ਉਦੋਂ ਤੱਕ ਮੇਰੇ ਮੰਮੀ ਨੂੰ ਆ ਕੇ ਸਾਰਿਆਂ ਨੇ ਕਹਿਣਾ, ਲੇਡੀਜ਼ ਨੇ, ਕਿ ਆਹ ਕੀ ਹੋ ਗਿਆ, ਆਹ ਕੀ ਪਾਪਾਂ ਦਾ ਇਹਨੂੰ ਫਲ ਮਿਲ ਗਿਆ। ਤਾਂ ਮੇਰੇ ਮੰਮੀ ਨੂੰ ਬਹੁਤ ਜ਼ਿਆਦਾ ਇਹ ਸੁਣ ਕੇ ਦੁੱਖ ਲੱਗਦਾ ਵੀ ਇਹ ਐਵੇਂ ਕਿਉਂ ਕਹਿ ਰਹੀਆਂ ਨੇਗੀਆਂ। ਜਦੋਂ ਫਿਰ ਮੈਂ ਸੁਰਤ ਦੇ ਵਿੱਚ ਆਉਣੀ ਆ ਤਾਂ ਸੇਮ ਕੁਐਸਚਨ, ਸੇਮ ਸਵਾਲ ਜਵਾਬ ਉਹ ਮੈਨੂੰ ਹੋਣ ਲੱਗ ਪਏ। ਤਾਂ ਮੇਰਾ ਹੱਥ ਫੜ ਕੇ ਦੇਖਣਾ ਕਿ ਹਾਏ ਆਹ ਕੀ ਹੋ ਗਿਆ ਤੈਨੂੰ, ਇੰਨੀ ਸੋਹਣੀ ਸੁਨੱਖੀ ਸੀਗੀ। ਮਤਲਬ ਉਹ ਚੀਜ਼ਾਂ ਮੇਰੇ ਹੋਂਦ 'ਤੇ ਕੁਐਸਚਨ ਖੜ੍ਹੇ ਕਰਨ ਲੱਗ ਗਈਆਂ ਸੀ ਵੀ ਮੈਂ ਕੀ ਇਹ ਅਲੱਗ ਤੋਂ ਮੈਂ ਕਿਵੇਂ ਪੈਦਾ ਹੋ ਗਈ। ਮੈਨੂੰ ਲੱਗਦਾ ਮੈਂ ਸਵੇਰੇ ਉੱਠੂੰਗੀ ਤਾਂ ਮੇਰੇ ਹੱਥ ਮਤਲਬ ਆ ਜਾਏਗਾ, ਹੈ ਨਾ। ਮੈਂ ਐਵੇਂ ਸੁਪਨੇ ਲੈਣੇ ਸਟਾਰਟ ਕਰਤੇ ਸੀਗੇ ਤੇ ਮੈਂ ਮਤਲਬ ਆਪਣੇ ਹੱਥਾਂ 'ਚ ਹੀ ਆਪਸ 'ਚ ਹੀ ਲੜਨਾ ਸਟਾਰਟ ਕਰਤਾ ਸੀਗਾ ਕਿ ਇਹ ਮੇਰਾ ਹੱਥ ਵਧੀਆ, ਇਹ ਵਧੀਆ ਨਹੀਂ ਹੈਗਾ। ਮਤਲਬ ਮੈਂ ਆਪਣੀ ਹੋਂਦ ਨਾਲ ਹੀ ਬਚਪਨ ਤੋਂ ਹੀ ਲੜਨਾ ਸਟਾਰਟ ਕਰਤਾ ਸੀਗਾ। ਤੇ ਮੈਨੂੰ ਨਾ ਮਤਲਬ ਜੇ ਕੋਈ ਕਹਿ ਦਿੰਦਾ ਤੂੰ ਇਹ ਕੰਮ ਨਹੀਂ ਕਰ ਸਕਦੀ, ਤਾਂ ਫਿਰ ਮੈਨੂੰ ਹੁੰਦਾ ਮੈਂ ਕਰਨਾ ਹੀ ਕਰਨਾ ਗਾ, ਚਾਹੇ ਕਿੰਨਾ ਹੀ ਔਖਾ ਹੁੰਦਾ। ਤਾਂ ਇੱਕ ਵਾਰ ਮੈਨੂੰ ਜਦੋਂ ਮੈਂ ਸਾਈਕਲ ਚਲਾਉਣਾ ਸਿੱਖਿਆ ਤਾਂ ਜਨਰਲੀ ਦੋ ਹੱਥਾਂ ਨਾਲ ਸਾਰੇ ਆਪਣੇ ਆਸ-ਪਾਸ ਚਲਾਉਂਦੇ ਹੈਗੇ ਸਾਈਕਲ, ਤਾਂ ਮਤਲਬ ਹੁੰਦਾ ਵੀ ਇਹ ਕਿਵੇਂ ਚਲਾਊਗੀ, ਪਹਿਲਾ ਕੁਐਸਚਨ ਬੰਦੇ ਦਾ ਇਹੋ ਹੁੰਦਾ ਗਾ। ਤਾਂ ਮੈਂ ਸਾਈਕਲ ਚੱਕਿਆ, ਫਿਰ ਇਸ ਤੋਂ ਬਾਅਦ ਮੈਂ ਮਤਲਬ ਬੈਲੈਂਸ ਬਣਾਉਣਾ, ਸੱਟਾਂ ਖਾਧੀਆਂ ਬਹੁਤ ਜ਼ਿਆਦਾ, ਸਟਰਗਲ ਤੋਂ ਬਾਅਦ ਮੈਂ ਪਰ ਆਪਣੇ ਆਪ ਸਿੱਖਿਆ, ਮੈਂ ਕਿਸੇ ਦੀ ਹੈਲਪ ਵੀ ਨਹੀਂ ਲਈ ਹੈਗੀ ਗੀ। ਮੇਰੇ ਇੱਕ ਬ੍ਰਦਰ ਹੁੰਦਾ ਸੀ ਬਸ ਨਾਲ, ਜੇ ਮੇਰੇ ਚੋਟ ਲੱਗ ਜਾਂਦੀ ਸੀ ਤਾਂ ਉਹ ਰੈਸਕਿਊ ਦੇ ਲਈ ਹੁੰਦਾ ਸੀ ਮੇਰੇ ਨਾਲ। ਤਾਂ ਮੇਰੇ ਚੋਟਾਂ ਵੀ ਖਾਧੀ। ਫਿਰ ਮੈਂ ਨਾ ਵੱਡਾ ਸਾਈਕਲ ਇੱਕ ਲੇਡੀਜ਼ ਹੁੰਦਾ, ਪਰ ਮੈਂ ਜੈਂਟਸ ਵਾਲੇ ਸਾਈਕਲ 'ਤੇ ਹੀ ਸਿੱਖੀ, ਡੰਡੇ ਵਾਲੇ ਸਾਈਕਲ 'ਤੇ। ਤੇ ਮੈਂ ਨਾ ਕੈਂਚੀ ਚਲਾਉਣੀ ਇੱਕ ਪਾਸੇ ਖੜ੍ਹੇ ਹੋ ਕੇ, ਤੇ ਮੈਂ ਕੈਂਚੀ ਚਲਾਉਣੀ। ਤੇ ਮੈਨੂੰ ਇੱਕ ਵਾਰ ਬੱਸ ਵਾਲੇ ਨੇ ਖੜ੍ਹੇ ਹੋ ਕੇ, ਮਤਲਬ ਬੱਸ ਰੋਕ ਕੇ ਕਿਹਾ ਕਿ ਤੂੰ ਐਵੇਂ ਕਿਉਂ ਸੜਕ 'ਤੇ ਚਲਾਉਣੀ ਆ ਸਾਈਕਲ ਤੇ ਕਿਸੇ ਥੱਲੇ ਆ ਗਈ ਤੇ ਪਹਿਲੀ ਵੱਜੋ ਬੱਤੀਆਂ ਤੇ ਕੁਛ ਹੋਰ ਟੰਗ ਬਾਂਹ ਟੁੱਟ ਗਈ ਤੇ ਫਿਰ ਤੇਰਾ ਕੀ ਹੋਊ। ਤੇ ਮੈਨੂੰ ਬਹੁਤ ਐਂ ਲੱਗਿਆ ਵੀ ਇਹ ਮੈਨੂੰ ਐਵੇਂ ਕਿਉਂ ਕਹਿ ਰਹੀ ਆ, ਜਦੋਂ ਮੈਂ ਹਿੰਮਤ ਰੱਖ ਕੇ ਮਤਲਬ ਆਪਣੇ ਆਪ ਨੂੰ ਪੁਸ਼ ਕਰਕੇ ਇੱਦਾਂ ਅਲੱਗ ਤੋਂ ਕਰ ਰਹੀ ਹਾਂ, ਮੈਨੂੰ ਐਵੇਂ ਕਿਉਂ ਕਹਿ ਰਿਹਾ। ਫਿਰ ਮੈਨੂੰ ਲੱਗਦਾ ਇੱਕ ਪਾਸੇ ਤਾਂ ਮੈਨੂੰ ਰੋਣਾ ਵੀ ਆਉਂਦਾ ਵੀ ਇਹ ਮੈਨੂੰ ਕੋਈ ਇੱਦਾਂ ਕਿਉਂ ਕਹਿ ਰਿਹਾ, ਪਰ ਮੈਂ ਉਹ ਚੀਜ਼ਾਂ ਨਾਲ ਹਰ ਰੋਜ਼ ਦੇ ਤਾਨੇ ਮਿਹਣਿਆਂ ਤੋਂ ਮੈਂ ਲੜਦੀ ਰਹਿੰਦੀ ਆਪਣੇ ਆਪ ਨਾਲ। ਮੈਂ ਕੀ ਕੀਤਾ, ਆਪਣੀ ਬਾਂਹ ਨੂੰ ਹਾਈਡ ਕਰਨਾ ਸਟਾਰਟ ਕਰਤਾ, ਦੁਪੱਟਾ ਲੈਣਾ ਸਟਾਰਟ ਕਰਤਾ। ਮੈਂ ਐਦਾਂ ਦੇ ਕੱਪੜੇ ਪਾਉਣੇ ਕਿ ਲੋਕਾਂ ਨੂੰ ਵਿਖੇ ਹੀ ਨਾ, ਮੈਨੂੰ ਕੋਈ ਪੁੱਛੇ ਹੀ ਨਾ ਵੀ ਇਸ ਚੀਜ਼ ਬਾਰੇ ਵੀ ਤੇਰੇ ਕੀ ਹੋਇਆ ਗਾ। ਤਾਂ ਮੈਂ ਸਕੂਲ ਦੇ ਵਿੱਚ ਉੱਦਾਂ ਮਤਲਬ ਜਿੱਦਾਂ ਬੱਚਿਆਂ ਨੇ ਖੇਡਣਾ, ਉਵੇਂ ਮੈਂ ਥੋੜ੍ਹਾ ਉਸ ਐਕਟੀਵਿਟੀ ਤੋਂ ਪਿੱਛੇ ਹੋਣਾ ਸਟਾਰਟ ਕਰਤਾ ਵੀ ਮੇਰੀ ਬਾਂਹ ਨਾ ਅੱਗੇ ਆ ਜੇ। ਤਾਂ ਸਕੂਲ ਦੇ ਵਿੱਚ ਜੇ ਕੋਈ ਪ੍ਰੋਗਰਾਮ ਹੁੰਦਾ ਤਾਂ ਟੀਚਰ ਪੁੱਛ ਲੈਂਦੇ ਬੱਚਿਆਂ ਨੂੰ, ਡਾਂਸ ਕੋਈ ਪਰਫੋਰਮੈਂਸ ਹੁੰਦੀ, ਸਾਰੀ ਕਲਾਸ ਦੀਆਂ ਕੁੜੀਆਂ ਨੂੰ ਪੁੱਛ ਲੈਂਦੇ, ਪਰ ਮੈਨੂੰ ਨਾ ਪੁੱਛਦੇ, ਮੈਂ ਇਕੱਲੀ ਬੈਠੀ ਰਹਿ ਜਾਂਦੀ। ਪਰ ਮੈਂ ਕਦੇ ਮਤਲਬ ਹਾਰ ਕੇ ਨਹੀਂ ਜਿਉਇਆ, ਮੈਂ ਆਪਣੇ ਆਪ ਨਾਲ ਲੜਦੀ ਰਹੀ ਹੈਗੀ। ਮਿਹਨਤ ਦੇ ਵਿੱਚ ਵੀ ਕਦੇ ਕੋਈ ਕਮੀ ਨਹੀਂ ਛੱਡੀ ਸੀ। ਘਰ ਦੇ ਕੰਮ ਸੀਗੇ, ਸਬਜ਼ੀ ਕੱਟਣਾ, ਆਟਾ ਗੁੰਨਣਾ, ਤਾਂ ਘਰ ਦੇ ਕੰਮ ਵੀ ਮੈਂ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਕਰਦੀ ਸੀਗੀ। ਚਾਹੇ ਮੈਨੂੰ ਕਹਿ ਦਿੰਦਾ ਸੀ ਤੂੰ ਸਬਜ਼ੀ ਕਿਵੇਂ ਕੱਟਦੀ ਆ, ਤਾਂ ਮਤਲਬ ਕੋਈ ਆ ਕੇ ਦੇਖਦਾ ਵੀ ਇਹ ਕਿਵੇਂ ਕਰ ਰਹੀ ਆ ਕੰਮ, ਮੇਰੇ ਤੋਂ ਪੁੱਛਦੇ ਰਹਿੰਦੇ ਕਿ ਤੂੰ ਵਾਲ ਕਿਵੇਂ ਧੋਨੀ ਆ, ਆਪਣੇ ਕੱਪੜੇ ਕਿਵੇਂ ਪਾਉਣੀ ਆ, ਜਾਂ ਐਵੇਂ ਦੇ ਮਤਲਬ ਬੇਸਿਕ ਜਿਹੇ ਕੁਐਸਚਨ ਪੁੱਛ, ਮੈਨੂੰ ਸੁਣ ਕੇ ਲੱਗਦਾ ਵੀ ਇੱਦਾਂ ਕਿਉਂ ਕਹਿ ਰਹੇ ਨੇ। ਫਿਰ ਇਸ ਤੋਂ ਬਾਅਦ ਮੈਂ ਕਾਲਜ ਦੇ ਵਿੱਚ ਜਾਂਦੀ ਹਾਂ, ਜਦੋਂ ਉਹ ਚੀਜ਼ ਫਿਰ ਮੇਰੇ ਹੋਰ ਅੱਗੇ ਆਉਣ ਲੱਗ ਗਈ, ਕਿਉਂਕਿ ਆਪਾਂ ਆਸ-ਪਾਸ ਲੋਕ ਜ਼ਿਆਦਾ ਦੇਖਣਾ ਸਟਾਰਟ ਕਰ ਦਿੰਦੇ ਨੇ। ਤੇ ਮੈਨੂੰ ਕਾਲਜ ਦਾ ਇੱਕ ਇਨਸੀਡੈਂਟ ਯਾਦ ਹੈ, ਇੱਕ ਲੜਕਾ ਜਾ ਰਿਹਾ ਸੀ ਸਾਈਡ ਤੋਂ, ਉਹਨੇ ਮੇਰੇ ਸਾਹਮਣੇ ਨਾ ਐਕਟਿੰਗ ਕਰਨੀ ਸਟਾਰਟ ਕਰਤੀ, ਮੇਰੇ ਹੱਥ ਨੂੰ ਕੀ ਹੋ ਗਿਆ, ਮੇਰੇ ਹੱਥ ਨੂੰ ਕੀ ਹੋ ਗਿਆ। ਮੈਨੂੰ ਵੈਸੇ ਹੀ ਜੇ ਕੋਈ ਕੋਲ ਦੀ ਲੰਘਦਾ ਸੀ, ਮੈਨੂੰ ਇਹ ਲੱਗਦਾ ਸੀ ਜੇ ਕੋਈ ਹੱਸਦਾ ਸੀ ਕਿ ਮੇਰੇ 'ਤੇ ਹੱਸ ਰਿਹਾ, ਕੋਈ ਗੱਲ ਕਰਕੇ ਜਾ ਰਿਹਾ ਤਾਂ ਮੈਨੂੰ ਲੱਗਦਾ ਸੀ ਮੇਰੇ 'ਤੇ ਕਰਕੇ ਜਾ ਰਿਹਾ। ਪਰ ਜਦੋਂ ਕੋਈ ਕਰ ਜਾਂਦਾ ਸੀ ਫਿਰ ਮੈਨੂੰ ਬਹੁਤ ਟਾਈਮ ਲੱਗ ਜਾਂਦਾ ਸੀ ਰਿਕਵਰ ਹੋਣ 'ਤੇ ਵੀ ਇਹ ਐਂ ਕਿਉਂ ਕਰ ਗਿਆ। ਉਹ ਬੰਦੇ ਦੀ ਦਿਮਾਗੀ ਹਾਲਤ ਖਰਾਬ ਹੁੰਦੀ ਸੀ, ਮੇਰੀ ਨਹੀਂ ਹੁੰਦੀ ਸੀਗੀ। ਤੇ ਮੈਂ ਉਸ ਚੀਜ਼ ਨੂੰ ਆ ਕੇ ਕਮਰੇ ਦੇ ਵਿੱਚ, ਮੈਂ ਹੋਸਟਲ 'ਚ ਹੀ ਵੜੇ ਰਹਿਣਾ, ਮੈਂ ਕਾਲਜ ਟਾਈਮ ਤੋਂ ਬਾਅਦ ਕਦੇ ਬਾਹਰ ਨਾ ਜਾਣਾ, ਜਾਂ ਕੋਈ ਫੰਕਸ਼ਨ ਆਉਂਦਾ ਤਾਂ ਮੈਂ ਅਵੋਇਡ ਕਰਦੀ ਕਿ ਮੈਂ ਨਾ ਜਾਵਾਂ। ਬੇਸਿਕਲੀ ਮੈਂ ਭੀੜ ਵਾਲੀਆਂ ਥਾਵਾਂ 'ਤੇ ਜਾਣਾ ਬੰਦ ਕਰਤਾ ਸੀ, ਆਪਣੇ ਆਪ ਨੂੰ ਨਵੇਂ ਲੋਕਾਂ 'ਚ ਲਿਜਾਣਾ ਬੰਦ ਕਰਤਾ ਸੀ। ਤੇ ਫਿਰ ਮੇਰਾ ਇਸ ਤੋਂ ਬਾਅਦ ਕਾਲਜ ਹੁੰਦੇ ਹੁੰਦੇ ਫਿਰ ਮੈਂ ਆਪਣੀ ਇਲੈਕਟ੍ਰੀਕਲ ਦੀ ਡਿਗਰੀ ਕੀਤੀ ਆ, ਤੇ ਮੈਂ ਕੰਪਲੀਟ ਕਰਕੇ ਮੈਂ Gate ਦਾ ਪੇਪਰ ਦਿੱਤਾ ਤੇ ਮੇਰਾ electricity board, Punjab electricity board ਦੇ ਵਿੱਚ ਐਜ਼ SDO selection ਹੋ ਗਈ। ਬਟ ਫਾਈਨਲ ਜਾ ਕੇ ਜਦੋਂ ਫਾਈਨਲ ਪ੍ਰੋਸੈਸ ਕਾਲ ਲੈਟਰ ਆਉਂਦਾ, ਮੈਨੂੰ ਨਹੀਂ ਆਉਂਦਾ। ਮੈਨੂੰ ਇਹ ਪਤਾ ਚੱਲਦਾ ਕਿ ਪੰਜਾਬ ਸਟੇਟ ਦੇ ਵਿੱਚ ਵਨ ਆਰਮ ਵਾਲਿਆਂ ਦੀ ਕੈਟੇਗਰੀ ਨਹੀਂ ਇਨਕਲੂਡ ਕੀਤੀ ਗਈ, ਵਨ ਲੈਗ ਹੀਅਰਿੰਗ ਵਾਲੇ ਪੋਸਟ ਦੇ ਲਈ ਸਿਲੈਕਟਡ ਸੀਗੇ, ਬਟ ਮੈਂ ਨਹੀਂ ਸਿਲੈਕਟ ਸੀ। ਤਾਂ ਉਹ ਮੈਨੂੰ ਬਹੁਤ ਜ਼ਿਆਦਾ ਧੱਕਾ ਲੱਗਿਆ ਇਹ ਚੀਜ਼ ਸੁਣ ਕੇ ਵੀ ਜਦੋਂ ਇੱਕ ਲੱਤ ਵਾਲਾ ਇਹ ਚੀਜ਼ ਕਰ ਸਕਦਾ ਗਾ, ਹੀਅਰਿੰਗ ਜਿਹਨੂੰ ਸੁਣਦਾ ਨਹੀਂ ਉਹ ਕਰ ਸਕਦਾ, ਵੀ ਮੈਂ ਕਿਉਂ ਨਹੀਂ ਕਰ ਸਕਦੀ, ਪਹਿਲਾਂ ਮੈਨੂੰ ਐਗਜ਼ਾਮਿਨ ਤਾਂ ਕਰੋ। ਤਾਂ ਮੇਰੀ ਇੱਕ ਡ੍ਰੀਮ ਜੋਬ ਸੀਗੀ ਤੇ ਮੈਂ ਬਹੁਤ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਉਸ ਟਾਈਮ ਦੇ ਵਿੱਚ ਚਲੀ ਗਈ। ਇੱਕ ਮੈਨੂੰ ਰੱਬ ਨੇ ਐਵੇਂ ਕੀਤਾ ਹੋਇਆ, ਉੱਪਰੋਂ ਵੀ ਮਤਲਬ ਮੈਨੂੰ ਇੱਦਾਂ ਮਤਲਬ ਮੈਂ ਜੋ ਆਪਣਾ ਫਿਊਚਰ ਅੱਗੇ ਲੈ ਕੇ ਜਾਣਾ ਚਾਹੁੰਦੀ ਸੀ ਵੀ ਉਹ ਮੈਂ ਪਿੱਛੇ ਮੈਨੂੰ ਧੱਕਿਆ ਗਿਆ। ਤਾਂ ਮੈਂ ਬਹੁਤ ਜ਼ਿਆਦਾ ਮਤਲਬ ਉਸ ਚੀਜ਼ ਦੇ ਵਿੱਚ ਇੱਧਰ ਉੱਧਰ ਗਏ ਮੇਰੇ ਪੇਰੈਂਟਸ ਤੇ ਮੇਰੇ ਪਾਪਾ ਤੇ ਮੈਂ ਪ੍ਰਸ਼ਾਸਨ ਨੂੰ ਵੀ ਮਤਲਬ ਐਪਲੀਕੇਸ਼ਨਸ ਪਾਈਆਂ, ਪਰ ਕੋਈ ਜ਼ਿਆਦਾ ਉਹ ਨਹੀਂ ਹੋਇਆ। ਫਿਰ ਅਸੀਂ ਥੱਕ ਹਾਰ ਕੇ ਮੇਰੀ IIT BHU ਦੇ ਵਿੱਚ ਐਡਮਿਸ਼ਨ ਹੋ ਜਾਂਦੀ ਹੈ, ਜੋ ਕਿ ਬਹੁਤ ਖੁਸ਼ੀ ਵਾਲੀ ਗੱਲ ਹੁੰਦੀ ਹੈ ਇੱਕ ਇੰਜੀਨੀਅਰ ਸਟੂਡੈਂਟ ਦੇ ਲਈ।
ਤਾਂ ਮੈਂ IIT BHU ਦੇ ਵਿੱਚ ਗਈ। ਉੱਥੇ ਜਾ ਕੇ ਫਿਰ ਮੈਨੂੰ ਥੋੜ੍ਹਾ ਜਿਹਾ ਹੋਇਆ ਕਿ ਵੀ ਮਤਲਬ ਲੋਕ ਕਿੱਥੇ ਪਹੁੰਚ ਚੁੱਕੇ ਆ, ਕਿਉਂਕਿ ਨਾਲ ਦੇ ਬੱਚਿਆਂ ਨੂੰ ਇੰਨਾ ਜ਼ਿਆਦਾ ਮਤਲਬ ਉੱਥੇ ਐਜੂਕੇਟਡ ਹੁੰਦੇ ਨੇਗੇ, ਉਹ ਕਰੀਮ ਲੇਅਰ ਆਉਂਦੀ ਆ ਕੰਟਰੀ ਦੀ ਆਪਣੀ। ਤਾਂ ਮੈਨੂੰ ਉੱਥੇ ਜਾ ਕੇ ਲੱਗਿਆ ਮੈਂ ਕਿਉਂ ਫਾਲਤੂ 'ਚ ਇਹ ਚੀਜ਼ ਦੇ ਵਿੱਚ ਫਸੀ ਪਈ ਹਾਂ। ਤਾਂ ਮੈਂ ਥੋੜ੍ਹਾ ਥੋੜ੍ਹਾ ਉੱਥੇ ਨਿਕਲਣਾ ਸਟਾਰਟ ਕੀਤਾ ਇਸ ਚੀਜ਼ ਦੇ ਵਿੱਚੋਂ। ਤੇ ਮੈਂ ਇੱਕ ਗੱਲ ਦੱਸਣਾ ਚਾਹਾਂਗੀ ਕਿ ਮੈਂ ਜਦੋਂ ਕਾਲਜ ਲਾਈਫ ਦੇ ਵਿੱਚ ਸੀਗੀ ਤਾਂ ਮੈਂ ਆਪਣੇ ਲਈ ਨਾ ਇੱਕ ਪ੍ਰੋਸਥੈਟਿਕ ਆਰਮ ਲੈ ਲਈ ਸੀ, ਜੋ ਸਿਰਫ ਦਿਖਾਵੇ ਦੇ ਲਈ ਸੀ, ਜਿਹਦਾ ਕੋਈ ਕੰਮ ਨਹੀਂ ਸੀਗਾ। ਮੈਂ ਸਿਰਫ ਇਹ ਕਾਲਜ 'ਚ ਪਾਉਂਦੀ ਸੀ ਜਾਂ ਜਿੱਥੇ ਭੀੜ ਭਾੜ ਵਾਲੇ ਏਰੀਆ ਜਾਂਦੀ ਸੀ ਭੀੜ ਵਿੱਚ, ਤਾਂ ਉੱਥੇ ਮੈਂ ਉਹ ਮਤਲਬ ਇੱਕ ਨਕਲੀ ਬਾਂਹ ਕਹਿ ਸਕਦੇ ਹਾਂ ਆਪਾਂ ਵੀ ਉਹ ਪਾ ਲੈਂਦੀ ਸੀ। ਉਹਦਾ weight ਹੁੰਦਾ ਸੀ 1 ਕਿੱਲੋ ਤੇ ਮੈਨੂੰ ਗਰਮੀ ਦੇ ਵਿੱਚ ਇੱਥੇ ਰੈਸ਼ਿਜ਼ ਆ ਜਾਣੇ, ਮੈਂ ਫਿਰ ਵੀ ਉਹਨੂੰ ਕੈਰੀ ਕਰਨਾ। ਤਾਂ ਮੈਂ ਇਹ ਕੋਈ 10 ਸਾਲ ਪਾਈ ਆ ਬਾਂਹ। ਤਾਂ ਮੈਂ ਮਤਲਬ ਉਸ ਚੀਜ਼ ਨੂੰ ਇੱਕ ਨਾ ਇੱਕ ਏਜ ਦੇ ਵਿੱਚ ਆ ਕੇ ਮੈਂ ਉਸਨੂੰ ਬੋਝ ਸਮਝਣਾ ਸਟਾਰਟ ਕਰਤਾ। ਤੇ ਫਿਰ ਇਸ ਤੋਂ ਬਾਅਦ ਮੇਰੀ BHU ਦੀ ਪੜ੍ਹਾਈ ਪੂਰੀ ਹੋ ਕੇ ਤੇ ਮੈਂ ਉੱਥੇ ਫਿਰ ਮੈਂ ਮਿਹਨਤ ਕਰਕੇ Gate ਦਾ ਪੇਪਰ ਦੁਬਾਰਾ ਕਲੀਅਰ ਕਰਕੇ ਮੇਰੀ Govt. job ਲੱਗਦੀ ਹੈਗੀ। ਇਸ ਤੋਂ ਬਾਅਦ ਮੈਂ ਚੰਡੀਗੜ੍ਹ ਆਉਣੀ ਆ, ਜੋ ਕਿ ਮੇਰੇ ਲਈ ਇੱਕ ਟਰਨਿੰਗ ਪੁਆਇੰਟ ਆਉਂਦੇ ਨੇ। ਚੰਡੀਗੜ੍ਹ ਦੇ ਵਿੱਚ ਆ ਕੇ ਮੇਰੀ ਇੱਕ ਫਰੈਂਡ ਮਿਲਦੀ ਹੈ, ਰੂਮਮੇਟ, ਉਹਦੇ ਨਾਲ ਮੈਂ ਸ਼ੇਅਰ ਕਰਨਾ ਸਟਾਰਟ ਕਰਦੀ ਹਾਂ, ਕਿਉਂਕਿ ਇਸ ਤੋਂ ਪਹਿਲਾਂ ਤਾਂ ਮੈਂ ਕਦੇ ਕਿਸੇ ਨਾਲ ਆਪਣੇ ਇਸ ਹਾਲਾਤ ਬਾਰੇ, ਕਿਉਂਕਿ ਮੈਂ ਦਿਮਾਗੀ ਹਾਲਤ 'ਤੇ ਕਿਤੇ ਨਾ ਕਿਤੇ ਪਰੇਸ਼ਾਨ ਸੀਗੀ ਉਸ ਚੀਜ਼ ਨੂੰ, ਪਰ ਮੈਂ ਕਦੇ ਕਿਸੇ ਨੂੰ ਦੱਸਿਆ ਨਹੀਂ ਸੀਗਾ ਕਿ ਵੀ ਮੈਂ ਇੱਦਾਂ ਸਫਰ ਕਰ ਰਹੀ ਹਾਂ, ਕਿਉਂਕਿ ਮੈਨੂੰ ਲੱਗਦਾ ਸੀ ਸੁਣਨ ਵਾਲੇ ਨੂੰ ਲੱਗੂ ਇਹ ਕੀ ਮਤਲਬ ਫੀਲ ਕਰ ਰਹੀ ਆ, ਜਾਂ ਮੇਰੇ 'ਤੇ ਹੱਸੂਗਾ ਵੀ ਹੈ ਨਾ, ਵੀ ਆਪਣੀ ਹੋਂਦ 'ਤੇ ਹੀ ਐਵੇਂ ਸਵਾਲ ਕਰ ਰਹੀ ਆ। ਤਾਂ ਮੈਂ ਕਦੇ ਕਿਸੇ ਨੂੰ ਮਤਲਬ ਮੈਂ ਡਿਪਰੈਸ਼ਨ ਸੀਗੀ, ਮਤਲਬ ਮੈਂ ਉਸ ਚੀਜ਼ ਨੂੰ ਕਦੇ ਪਹਿਚਾਣਿਆ ਨਹੀਂ ਸੀ, ਪਰ ਮੈਂ ਡਿਪਰੈਸ਼ਨ ਪਿਛਲੇ 10-12 ਸਾਲਾਂ ਤੋਂ ਮੈਂ ਡਿਪਰੈਸ਼ਨ ਦੇ ਵਿੱਚ ਚੱਲ ਰਹੀ ਸੀ। ਫਿਰ ਮੈਂ ਆਪਣੀ ਫਰੈਂਡ ਦੇ ਨਾਲ ਉਹਨੂੰ ਸ਼ੇਅਰ ਕਰਨਾ ਸਟਾਰਟ ਕੀਤਾ, ਮੇਰਾ ਥੋੜ੍ਹਾ ਹਲਕਾ ਹੋਣ ਲੱਗਿਆ, ਮੈਂ ਥੋੜ੍ਹਾ ਥੋੜ੍ਹੀ ਆਪਣੀ ਕੋਸ਼ਿਸ਼ਾਂ ਕਰਨੀਆਂ ਸਟਾਰਟ ਕੀਤੀਆਂ। ਤੇ ਮੇਰੇ ਆਫਿਸ ਦੇ ਵਿੱਚ ਵੀ ਆਪਾਂ ਕਹਿ ਦਿੰਦੇ ਆਪਾਂ ਹੈ ਨਾ ਐਜੂਕੇਟਡ ਲੋਕਾਂ ਦੇ ਵਿੱਚ ਜਾਂਦੇ, ਉੱਥੇ ਵੀ ਮੈਨੂੰ ਪਰੇਸ਼ਾਨੀਆਂ ਸਹਿਣੀਆਂ ਪਈਆਂ। ਤੇ ਮੈਨੂੰ ਇੱਕ ਘਟਨਾ ਯਾਦ ਆ, ਮੈਂ ਆਪਣੇ ਦਫ਼ਤਰ ਦੇ ਵਿੱਚ ਐਪਲੀਕੇਸ਼ਨ ਆਪਣੇ ਕਿਸੇ ਕੇਸ ਦੇ ਲਈ ਲੈ ਕੇ ਗਈ ਕਿ ਸਰ ਇਹ ਪੁੱਟ ਅਪ ਕਰ ਦਿਓ ਮੇਰਾ ਕੇਸ ਅੱਗੇ। ਤਾਂ ਉਹਨਾਂ ਨੂੰ ਮੈਂ ਜਾ ਕੇ ਕਿਹਾ ਸਰ ਵੀ ਮੈਨੂੰ ਥੋੜ੍ਹਾ ਜਲਦੀ ਕਰਵਾ ਦਿਓ ਇਹ ਵਾਲਾ ਕੰਮ। ਤਾਂ ਉਹ ਥੋੜ੍ਹਾ ਮੈਂ 2-3 ਵਾਰ ਕਹਿ ਤਾ ਵੀ ਸਰ ਮੈਨੂੰ ਜਲਦੀ ਦੇ ਵਿੱਚ ਕਰਵਾ ਦਿਓ। ਉਹਨਾਂ ਨੇ ਕੰਮ ਕਰ ਖਿਝ ਕੇ ਮੈਨੂੰ ਕਿਹਾ, ਕਹਿੰਦੇ ਮੈਂ ਤਾਂ ਵੈਸੇ ਹੀ ਤੇਰੇ ਨਾਲ ਸਿੰਪਥੀ ਨਾਲ ਗੱਲ ਕਰਦਾ। ਤੇ ਮੈਨੂੰ ਸੁਣ ਕੇ ਇੰਨਾ ਜ਼ਿਆਦਾ ਦੁੱਖ ਲੱਗਿਆ ਵੀ ਮੈਨੂੰ ਕਿਸ ਚੀਜ਼ ਦੀ ਸਿੰਪਥੀ ਦੀ ਲੋੜ ਹੈ। ਤੇ ਮੈਂ ਸਿਰਫ ਇਹ ਕਹਿ ਕੇ ਆਈ, ਮੈਂ ਕਿਹਾ ਸਰ ਮੈਨੂੰ ਸਿੰਪਥੀ ਦੀ ਲੋੜ ਨਹੀਂ, ਜਿਹਨੂੰ ਚਾਹੀਦੀ ਤੁਸੀਂ ਸਿਰਫ ਉਹਨੂੰ ਦਿਆ ਕਰੋ। ਤਾਂ ਮਤਲਬ ਮੈਂ ਪੂਰਾ ਇੱਕ ਦਿਨ ਮਤਲਬ ਉਸ ਚੀਜ਼ ਨੂੰ ਮਤਲਬ ਮੈਨੂੰ ਝੰਜੋੜਤਾ ਉਸ ਚੀਜ਼ ਨੇ ਵੀ ਕੋਈ ਮੈਨੂੰ ਦਫ਼ਤਰ 'ਚ ਵੀ ਇੱਦਾਂ ਕਹਿ ਸਕਦਾ। ਇੱਕ ਇਨਸਾਨ ਨੇ ਮੈਨੂੰ ਕਿਹਾ, ਮੈਨੂੰ ਜਿੱਦਾਂ ਕੰਮ ਕਰ, ਮੈਂ ਟਾਈਪਿੰਗ ਇੱਕ ਹੱਥ ਨਾਲ ਕਰਦੀ ਹਾਂ, ਤਾਂ ਮੇਰੀ ਕੰਮ ਕਰਨ ਦੀ ਥੋੜ੍ਹੀ ਸਪੀਡ ਨੋਰਮਲ ਬੰਦਿਆਂ ਦੇ ਨਾਲੋਂ ਘੱਟ ਹੁੰਦੀ ਆ। ਤਾਂ ਮੈਂ ਜਿੱਦਾਂ ਮੈਨੂੰ ਥੋੜ੍ਹਾ ਪ੍ਰੈਸ਼ਰਾਈਜ਼, ਮੈਨੂੰ ਪ੍ਰੈਸ਼ਰ ਫੀਲ ਹੋਣ ਲੱਗਿਆ, ਮੈਂ ਜਾ ਕੇ ਆਪਣੇ ਕਹਿ ਤਾ ਸੀਨੀਅਰ ਨੂੰ ਕਿ ਸਰ ਮੇਰੇ ਇੱਦਾਂ ਕਰਕੇ ਵੀ ਮੈਨੂੰ ਥੋੜ੍ਹੀ ਵੀ ਮੇਰੇ ਨਾਲ ਥੋੜ੍ਹਾ ਕੋਆਪਰੇਟ ਕਰ ਲਿਆ ਕਰੋ, ਕਿਉਂਕਿ ਮੈਥੋਂ ਉਵੇਂ ਸਪੀਡ ਨਾਲ ਕੰਮ ਨਹੀਂ ਹੁੰਦਾ।
ਤਾਂ ਉਹਨਾਂ ਨੇ ਮੈਨੂੰ ਇਹ ਕਿਹਾ ਵੀ ਤੂੰ ਇਸ ਚੀਜ਼ ਦਾ ਇਸਤੇਮਾਲ ਕਰ ਰਹੀ ਹੈ, ਤੈਨੂੰ ਇਸਤੇਮਾਲ ਨਹੀਂ ਕਰਨਾ ਚਾਹੀਦਾ। ਮਤਲਬ ਬੰਦਾ ਇੱਕ ਜਿਹਨੂੰ ਕੁਝ ਵੀ ਨਹੀਂ ਪਤਾ ਉਸ ਚੀਜ਼ ਬਾਰੇ, ਉਹ ਸਿਰਫ ਤੁਹਾਡੇ ਲਈ ਇਹ ਕਰ ਰਿਹਾ ਕਿ ਤੂੰ ਇਸਤੇਮਾਲ ਕਰ ਰਹੀ ਹੈ। ਮੈਂ ਬਚਪਨ ਤੋਂ ਉਸ ਚੀਜ਼ ਨਾਲ ਸਫਰ ਕਰ ਰਹੀ ਹਾਂ ਤੇ ਇੱਕ ਬੰਦੇ ਨੇ ਦੋ ਸ਼ਬਦਾਂ 'ਚ ਮਿੰਟਾਂ 'ਚ ਕਹਿਤਾ ਕਿ ਤੂੰ ਇਸਤੇਮਾਲ ਕਰ ਰਹੀ ਹੈ ਇਸ ਚੀਜ਼ ਦਾ, ਤੇ ਮੈਨੂੰ ਉਹਦੇ ਬਹੁਤ ਜ਼ਿਆਦਾ ਦੁੱਖ ਲੱਗਿਆ ਇਸ ਚੀਜ਼ ਦਾ। ਫਿਰ ਇਸ ਤੋਂ ਬਾਅਦ ਮੈਨੂੰ ਚੰਡੀਗੜ੍ਹ ਦੇ ਵਿੱਚ ਮੇਰੇ ਜ਼ਿੰਦਗੀ ਦੇ ਸਭ ਤੋਂ ਇੰਪੋਰਟੈਂਟ ਪਰਸਨ, ਮੇਰੇ ਲਾਈਫ ਪਾਰਟਨਰ ਮਿਲਦੇ ਨੇ ਇੱਕ ਦੋਸਤ ਦੀ ਤਰ੍ਹਾਂ। ਉਹ ਜਦੋਂ ਮੈਨੂੰ ਮਿਲੇ ਤੇ ਮੈਨੂੰ ਲੱਗੇ ਹੀ ਨਹੀਂ ਕਿ ਉਹਨਾਂ ਦੀ ਅੱਖ ਦੇ ਵਿੱਚ ਮੇਰੀ ਬਾਂਹ ਹੈ ਨਹੀਂ। ਉਹਨਾਂ ਨੇ ਮੈਨੂੰ ਪੂਰਾ ਹੀ ਮਤਲਬ ਜਿੱਦਾਂ ਆਪਾਂ ਇੱਕ ਨਾਰਮਲ ਇਨਸਾਨ ਨੂੰ ਮਿਲਦੇ ਆ ਨਾ, ਉਹ ਮੈਨੂੰ ਉੱਦਾਂ ਹੀ ਮਿਲੇ, ਕਿਉਂਕਿ ਮੈਨੂੰ ਪਤਾ ਚੱਲ ਜਾਂਦਾ ਸੀ ਕੋਈ ਸਾਹਮਣੇ ਬੰਦਾ ਮੈਨੂੰ ਕਿਸ ਐਂਗਲ ਤੋਂ ਦੇਖ ਰਿਹਾ ਹੈਗਾ। ਜੇ ਮੇਰੀ ਬਾਂਹ ਮਤਲਬ ਕੋਈ ਵੀ ਹੁੰਦਾ ਸੀ, ਪਹਿਲਾਂ ਤਾਂ ਮੇਰੀ ਬਾਂਹ ਬਾਰੇ ਪੁੱਛਦਾ ਸੀ ਵੀ ਇਹ ਕੀ ਹੋ ਗਿਆ, ਕੰਮ ਕਿਵੇਂ ਕਰਦੀ ਆ ਤੂੰ, ਮਤਲਬ ਮੇਰੀ ਹੋਂਦ ਬਾਰੇ ਪੁੱਛਣ ਲੱਗ ਜਾਂਦੇ ਸੀ ਵੀ ਤੂੰ ਕਿਵੇਂ ਇਸ ਚੀਜ਼ ਨੂੰ ਫਿਰ ਉਹ ਕੀਤਾ, ਸਟਰਗਲ ਕੀਤੀ ਤੂੰ ਕਿਵੇਂ, ਮਤਲਬ ਕੁਐਸਚਨਿੰਗ ਜ਼ਿਆਦਾ ਹੋਣ ਲੱਗ ਜਾਂਦੀ ਸੀ। ਤਾਂ ਮੈਨੂੰ ਉਸ ਚੀਜ਼ ਦਾ ਬਹੁਤ ਬੁਰਾ ਲੱਗਦਾ ਸੀ, ਮੈਂ ਉਸੇ ਚੀਜ਼ ਤੋਂ ਭੱਜਦੀ ਸੀ। ਪਰ ਮੈਨੂੰ ਮੇਰੇ ਲਾਈਫ ਪਾਰਟਨਰ ਨੇ ਇਸ ਚੀਜ਼ ਬਾਰੇ 1% ਵੀ ਫੀਲ ਨਹੀਂ ਕਰਵਾਇਆ, ਬਲਕਿ ਦੋਸਤਾਂ ਦੀ ਤਰ੍ਹਾਂ ਮੈਨੂੰ ਉਸ ਫੀਲ ਕਰਵਾਇਆ। ਤੇ ਫਿਰ ਸਾਡੀ 2020 ਦੇ ਵਿੱਚ ਵਿਆਹ ਹੋ ਜਾਂਦਾ ਹੈਗਾ ਤੇ ਇਸ ਤੋਂ ਬਾਅਦ ਮੈਨੂੰ ਸਹੁਰਾ ਪਰਿਵਾਰ ਵੀ ਬਹੁਤ ਵਧੀਆ ਮਿਲਦਾ ਗਾ ਤੇ ਮੇਰਾ ਥੋੜ੍ਹਾ ਦਿਮਾਗ ਸਟੇਬਲ ਹੋਣ ਲੱਗ ਜਾਂਦਾ। ਜਿਹੜੇ ਲੋਕ ਕਹਿੰਦੇ ਸੀ ਇਹਦਾ ਵਿਆਹ ਨਹੀਂ ਹੋਣਾ, ਤੇ ਉਹਨਾਂ ਨੂੰ ਜਦੋਂ ਮੇਰੇ ਹਸਬੈਂਡ ਪੂਰੇ, ਉਹਨਾਂ ਦੇ ਵਿੱਚ ਕੁਛ ਮਤਲਬ ਇੱਦਾਂ ਨਹੀਂ ਹੈਗਾ ਜਿਹੜਾ ਬੰਦਾ ਭਾਲਦਾ ਵੀ ਹਾਂ ਮੇਰੇ ਪਾਰਟਨਰ ਪੂਰਾ ਐ ਪਰਫੈਕਟ ਹੋਵੇ, ਕਿਉਂਕਿ ਉਹਨਾਂ ਦੇ ਵਿੱਚ ਕੋਈ ਕਮੀ ਨਹੀਂ ਰੱਬ ਦੀ ਕਿਰਪਾ ਦੇ ਨਾਲ। ਤਾਂ ਮਤਲਬ ਹਰ ਇੱਕ ਬੰਦਾ ਚਾਹੁੰਦਾ ਮੇਰੇ ਲਾਈਫ ਪਾਰਟਨਰ ਸੋਹਣਾ ਹੋਵੇ, ਤਾਂ ਉਹਨਾਂ ਨੇ ਇਸ ਚੀਜ਼ ਦੇ ਵੱਲ ਬਿਲਕੁਲ ਵੀ ਧਿਆਨ ਨਹੀਂ ਦਿੱਤਾ। ਉਹਨਾਂ ਨੇ ਮੇਰੀ ਸੋਚ ਤੇ ਮੇਰੀ ਇਨਸਾਨੀਅਤ ਵੱਲ ਧਿਆਨ ਦਿੱਤਾ ਤੇ ਮੇਰਾ ਮਤਲਬ ਉਹਨਾਂ ਨੇ ਦਿਮਾਗ ਵੀ ਚੇਂਜ ਕਰਨਾ ਸਟਾਰਟ ਕੀਤਾ। ਮੈਂ ਜਿਹੜਾ ਭੀੜ 'ਚ ਜਾਣ ਵੇਲੇ ਜਾਂ ਮੈਂ ਹੱਥ ਪਾਉਂਦੀ ਸੀ ਜਾਂ ਛੁਪਾਉਂਦੀ ਸੀ, ਤਾਂ ਉਸ ਸੋਚ ਨਾਲ ਮੇਰੇ ਨਾਲ ਮੈਂ ਇਕੱਲੀ ਨਹੀਂ ਉਦੋਂ ਲੜ ਰਹੀ ਸੀ, ਫਿਰ ਮੇਰੇ ਨਾਲ ਮੇਰੇ ਲਾਈਫ ਪਾਰਟਨਰ ਲੜਨ ਲੱਗ ਪਏ। ਉਹ ਕਹਿੰਦੇ ਵੀ ਜਦੋਂ ਮੈਨੂੰ ਨਹੀਂ ਇਸ ਚੀਜ਼ ਦੀ ਪਰਵਾਹ, ਤੂੰ ਕਿਉਂ ਪਰਵਾਹ ਕਰ ਰਹੀ ਆ? ਪਰ ਫਿਰ ਵੀ ਮਤਲਬ ਇੱਕ ਬੰਦੇ ਨੇ ਜਿਹੜੇ 10 ਸਾਲ ਹੰਢਾਏ ਹੁੰਦੇ, ਉਹ ਸੋਚ ਨਾਲ ਲੜਨਾ, ਇੱਕ ਆਪਣੇ ਅੰਦਰ ਜੋ ਹਨੇਰਾ ਆਪ ਕੀਤਾ ਹੋਇਆ ਉਹਦੇ ਨਾਲ ਲੜਨਾ ਬਹੁਤ ਔਖਾ ਹੁੰਦਾ। ਇੱਕ ਕਹਿਣਾ ਸਾਹਮਣੇ ਵਾਲੇ ਬੰਦੇ ਲਈ ਆਸਾਨ ਹੁੰਦਾ। ਤਾਂ ਪਰ ਮੈਂ ਫਿਰ ਵੀ ਮਤਲਬ ਥੋੜ੍ਹਾ ਥੋੜ੍ਹਾ ਉਹਨਾਂ ਦੀ ਸਪੋਰਟ ਨਾਲ ਆਪਣਾ ਜਿਵੇਂ ਕਿਸੇ ਮਾਰਕੀਟ 'ਚ ਜਾਣਾ ਸਟਾਰਟ ਕਰਤਾ ਬਿਨਾਂ ਕਵਰ ਕੀਤੇ ਹੋਏ, ਤਾਂ ਥੋੜ੍ਹੇ ਥੋੜ੍ਹੇ ਸਟੈਪ ਮੈਂ ਇੱਦਾਂ ਲੈਤੇ। ਫਿਰ ਇਸ ਤੋਂ ਬਾਅਦ ਮੈਨੂੰ ਇੱਕ ਫਰਿਸ਼ਤੇ ਦੀ ਤਰ੍ਹਾਂ ਇਨਸਾਨ ਮਿਲਦੇ ਨੇ। ਮੈਂ ਸੈਕਟਰ 17 ਦੇ ਵਿੱਚ ਜਾ ਰਹੀ ਸੀ ਤੇ ਮੇਰੇ ਵਾਲ ਖੁੱਲ੍ਹ ਗਏ ਤੇ ਮੈਂ ਨਾ ਇਹ ਸੋਚ ਰਹੀ ਸੀ ਯਾਰ ਮੈਂ ਹੁਣ ਇੱਥੇ ਵਾਲ ਕਿਵੇਂ ਬਣਾਵਾਂ ਵੀ ਹਨਾ ਮੇਰੇ ਬਾਂਹ ਬੰਨੀ ਕੋਈ ਦੇਖੂਗਾ ਐਵੇਂ ਆ। ਫਿਰ ਮੈਂ ਸੋਚਿਆ ਛੱਡ ਯਾਰ, ਕਿਸੇ ਨੂੰ ਦੇਖ ਕੇ ਇਹ ਲੱਗੂਗਾ ਕਿ ਵੀ ਜਿਵੇਂ ਵਾਲ ਬਣਾਏ ਹਨਾ ਆਪਣੇ ਜਾਂ ਪੋਨੀ ਕੀਤੀ ਵੀ ਲੱਗੂਗਾ ਯਾਰ ਇੱਕ ਹੱਥ ਨਾਲ ਕਿਵੇਂ ਕਰ ਰਹੀ, ਵੀ ਕਿਸੇ ਨੂੰ ਦੇਖ ਕੇ ਚੰਗਾ ਹੀ ਲੱਗੇਗਾ। ਮੈਂ ਜਦੋਂ ਹੀ ਆਪਣਾ ਹੱਥ ਨਿਕਾਲਿਆ ਤੇ ਮੈਂ ਜੂੜਾ ਕੀਤਾ, ਉਦੋਂ ਹੀ ਇੱਕ ਸਾਈਡ ਤੋਂ ਕਾਰ ਰੁਕ ਗਈ ਤੇ ਉਹਨਾਂ ਨੇ ਮੇਰੇ ਹਸਬੈਂਡ ਨੂੰ ਬੁਲਾਇਆ, ਕਹਿੰਦੇ ਆਇਓ। ਮੈਂ ਨਹੀਂ ਗਈ, ਮੈਂ ਕਿਉਂਕਿ ਮੈਨੂੰ ਪਤਾ ਸੀ ਬੰਦੇ ਨੇ ਮੇਰੀ ਬਾਂਹ ਬਾਰੇ ਗੱਲ ਕਰਨੀ ਹੈ, ਕਿਉਂਕਿ ਮੇਰੇ ਦਿਮਾਗ 'ਚ ਸੀ ਨੈਗੇਟਿਵਿਟੀ ਕਿ ਹਾਂਜੀ ਇਹਨੇ ਮੈਨੂੰ ਇਹ ਕਹਿਣਾ ਵੀ ਹਾਏ ਇਹਦੇ ਕੀ ਹੋ ਗਿਆ, ਕਿਵੇਂ ਹੋ ਗਿਆ, ਤੇ ਮੈਂ ਗਈ ਨਹੀਂ। ਤਾਂ ਮੇਰੇ ਹਸਬੈਂਡ ਗਏ, ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਫਿਰ ਮੈਨੂੰ ਬੁਲਾਇਆ ਉਹਨਾਂ ਨੇ, ਤਾਂ ਮੈਂ ਚਲੀ ਗਈ। ਤਾਂ ਉਹਨਾਂ ਨੇ ਮੈਨੂੰ ਇੱਕ ਆਸ ਜਗਾਈ। ਉਹ ਕਹਿੰਦੇ ਵੀ ਤੂੰ ਮਤਲਬ ਇੰਨੀ ਵਧੀਆ ਹਾਈਟ ਹੈਗੀ, ਸਭ ਕੁਝ ਰੱਬ ਨੇ ਦਿੱਤਾ ਹੋਇਆਗਾ, ਤੇ ਕਹਿੰਦੇ ਤੂੰ ਗੇਮਸ ਦੇ ਵਿੱਚ ਕਿਉਂ ਨਹੀਂ ਜਾਂਦੀ ਹੈਗੀ? ਤਾਂ ਮੈਨੂੰ ਲੱਗਿਆ ਵੀ ਮੈਂ ਕਰ ਸਕਦੀ ਹਾਂ ਗੇਮਸ, ਕਿਉਂਕਿ ਕਦੇ ਮੈਨੂੰ ਤਾਂ ਸਕੂਲ 'ਚ ਪਿੱਛੇ ਕਰ ਦਿੱਤਾ ਜਾਂਦਾ ਸੀ ਇਹ ਜਿਹੀਆਂ ਐਕਟੀਵਿਟੀ ਦੇ ਵਿੱਚ। ਤਾਂ ਮੈਨੂੰ ਉਹਨਾਂ ਨੇ ਪ੍ਰੇਰਿਆ ਕਿ ਨਹੀਂ ਤੂੰ, ਮੈਂ ਕਿਹਾ ਸਰ ਮੇਰੀ ਤਾਂ ਏਜ ਹੋ ਗਈ, ਕਿਉਂਕਿ ਮੈਂ 28 29 ਦੀ ਹੋ ਗਈ। ਕਹਿੰਦੇ ਨਹੀਂ, ਕਹਿੰਦੇ ਤੇਰਾ ਮਤਲਬ ਇਹ ਨਹੀਂ ਤੂੰ ਕਿ ਸਿਰਫ ਮੈਡਲ ਲੈ ਕੇ ਆਉਣਾ, ਤੂੰ ਆਪਦੇ ਹੋਂਦ ਨਾਲ ਤੇ ਆਪਣੇ ਆਪ ਨੂੰ ਅੱਗੇ ਰੱਖੇਂਗੀ ਨਾ, ਤੈਨੂੰ ਜੋ ਕੌਨਫੀਡੈਂਸ ਆਊਗਾ ਉਹ ਕਿਤੋਂ ਨਹੀਂ ਮਿਲੂਗਾ। ਤੇ ਇਹੋ ਗੱਲ ਹੋਈ ਤੇ ਮੈਂ ਥੋੜ੍ਹਾ ਥੋੜ੍ਹਾ Para games ਦੇ ਵਿੱਚ ਸਟਾਰਟ ਕਰਤਾ ਦੇਖਣਾ। ਮੈਂ ਸਟੇਟ ਗੇਮਸ ਦੇ ਵਿੱਚ ਪਾਰਟੀਸਪੇਟ ਕੀਤਾ, ਉੱਥੋਂ ਸਿਲੈਕਟ ਹੋ ਕੇ ਮੈਂ ਨੈਸ਼ਨਲ ਦੇ ਵਿੱਚ ਗਈ। ਨੈਸ਼ਨਲ ਦੇ ਵਿੱਚ ਜਾ ਕੇ ਉੱਥੇ 12 ਪਲੇਅਰ ਆਏ ਸੀ ਸ਼ਾਰਟ ਪੁੱਟ ਦੇ ਵਿੱਚ, ਤੇ ਉਹਨਾਂ ਦੇ ਵਿੱਚੋਂ ਸਾਰੇ ਮਤਲਬ ਵਧੀਆ ਵਾਲੇ ਸਿਲੈਕਟ ਹੋ ਕੇ ਆਉਂਦੇ ਨੇ ਜਿਨ੍ਹਾਂ ਦਾ ਪਹਿਲਾਂ ਕੁਛ ਰਿਕਾਰਡ ਹੁੰਦਾ। ਤਾਂ ਉਹਨਾਂ 12 ਦੇ ਵਿੱਚੋਂ ਮੇਰੀ 6th position ਆਈ, ਜਿੱਥੇ ਮੇਰਾ ਕੋਈ ਟੈਕਨੀਕ ਨਹੀਂ ਸੀ ਕੁਛ, ਮਤਲਬ ਮੇਰੀ ਬਾਡੀ ਦੇ ਵਿੱਚ ਮੈਂ ਕੁਛ ਮਤਲਬ ਮੈਂ ਐਕਟਿਵ ਫਿਜ਼ੀਕਲ ਜ਼ਰੂਰ ਰਹਿੰਦੀ ਸੀ ਕਿ ਮੈਨੂੰ ਸੀ ਮੈਂ ਹੈਲਦੀ ਰਵਾਂ। ਤਾਂ ਉੱਥੇ ਮੈਂ ਵਧੀਆ ਸ਼ਾਰਟ ਪੁੱਟ ਸੁੱਟਿਆ ਤੇ ਉੱਥੇ ਮੈਂ ਆਸ-ਪਾਸ ਲੋਕਾਂ ਨੂੰ ਦੇਖਿਆ ਕਿ ਮਤਲਬ ਮੈਂ ਤਾਂ ਕੁਛ ਵੀ ਨਹੀਂ ਆ, ਕੋਈ ਲੋਕ ਵੀਲ ਚੇਅਰ 'ਤੇ ਬੈਠ ਕੇ ਰੇਸ ਦੇ ਵਿੱਚ ਪਾਰਟੀਸਪੇਟ ਕਰ ਰਹੇ ਆ, ਬਲਾਈਂਡ ਬੰਦੇ ਪਾਰਟੀਸਪੇਟ ਕਰ ਰਹੇ, ਵੀ ਮੇਰਾ ਕੀ ਇਸ ਅੱਗੇ। ਮੈਨੂੰ ਬਹੁਤ ਜ਼ਿਆਦਾ ਐਵੇਂ ਲੱਗਿਆ ਵੀ ਛੱਡੋ ਹੁਣ ਤਾਂ ਮਤਲਬ ਇਹ ਚੀਜ਼ ਦਾ ਬਹੁਤ ਜ਼ਿਆਦਾ ਮੈਨੂੰ ਪਿੱਛੇ ਲੈ ਚੁੱਕੀ ਹੈ ਇਹ ਚੀਜ਼, ਮੈਂ ਹੁਣ ਨਹੀਂ ਪਿੱਛੇ ਹਟਣਾ ਹੈਗਾ। ਤਾਂ ਇਸ ਤੋਂ ਬਾਅਦ ਮੈਂ ਪੈਰਾ ਵਿੰਟਰ ਗੇਮਸ ਦਾ ਪਹਿਲਾ ਕੈਂਪ ਲੱਗਿਆ ਸੀਗਾ ਨਾਰਕੰਡਾ ਦੇ ਵਿੱਚ, ਤੇ ਉੱਥੇ ਸਕੀਇੰਗ ਸਿੱਖੀ, ਜੋ ਮਤਲਬ ਇੰਨੀ ਹਾਈਟ ਦੇ ਉੱਤੇ ਤੁਸੀਂ ਆਸ-ਪਾਸ ਖਾੜੀਆਂ ਹੁੰਦੀਆਂ ਤੁਹਾਡੀਆਂ ਤੇ ਤੁਹਾਨੂੰ ਡਿੱਗਣ ਦਾ ਡਰ ਹੁੰਦਾ, ਪਰ ਮੈਂ ਬਿਨਾਂ ਡਰੇ ਹੋਏ ਉੱਥੇ ਸਕੀਇੰਗ ਕੀਤੀ ਤੇ ਆਪਣੇ ਪੂਰੇ ਇੰਡੀਆ ਦੇ ਵਿੱਚ ਅਸੀਂ ਪਹਿਲੀਆਂ ਤਿੰਨ ਕੁੜੀਆਂ ਸੀਗੀਆਂ ਜਿਨ੍ਹਾਂ ਦੇ ਹੈਂਡ ਤੋਂ ਪ੍ਰੋਬਲਮ ਸੀਗੀ, ਤੇ ਅਸੀਂ ਤਿੰਨਾਂ ਨੇ ਸਕੀਇੰਗ ਬਹੁਤ ਚੰਗੇ ਤਰੀਕੇ ਨਾਲ ਕੀਤੀ। ਤੇ ਉਹਦੇ ਮੈਨੂੰ ਲੱਗਿਆ ਮੈਂ ਕੀ ਨਹੀਂ ਕਰ ਸਕਦੀ ਹੈਗੀ। ਇਸ ਤੋਂ ਬਾਅਦ ਫਿਰ ਮੈਨੂੰ ਲੱਗਿਆ ਮੈਂ ਆਪਣੇ ਆਪ ਤੱਕ ਕਿਉਂ ਸੀਮਿਤ ਰੱਖਾਂ ਇਸ ਚੀਜ਼ ਨੂੰ, ਕਿਉਂਕਿ ਮੈਂ ਇੰਨੀ ਲੰਬੀ ਲੜਾਈ ਲੜੀ ਸੀ ਆਪਣੀ ਹੋਂਦ ਨੂੰ ਲੈ ਕੇ, ਆਪਣੇ ਅੰਦਰੋਂ ਮਤਲਬ ਜੋ ਇਨਸਾਨ ਮੈਨੂੰ ਹਾਰਿਆ ਬੈਠਾ ਸੀ ਉਹਨਾਂ ਨਾਲ ਮੈਂ ਲੜਨ ਦੀ ਇੰਨੀ ਜ਼ਿਆਦਾ ਵੱਡੀ ਜੰਗ ਜਿੱਤੀ ਸੀ। ਤਾਂ ਮੈਨੂੰ ਲੱਗਿਆ ਮੈਂ ਸਾਰਿਆਂ ਨੂੰ ਦੱਸਾਂ YouTube 'ਤੇ ਆ ਕੇ ਜਾਂ ਸੋਸ਼ਲ ਮੀਡੀਆ ਪਲੈਟਫਾਰਮ 'ਤੇ, ਤੇ ਮੈਂ ਆਪਣਾ ਚੈਨਲ ਸਟਾਰਟ ਕੀਤਾ। ਉਹਦੇ ਤੋਂ ਮੈਨੂੰ ਬਹੁਤ ਅੱਛਾ ਰਿਸਪੌਂਸ ਆਇਆ। ਕਈ ਲੋਕ ਮੈਨੂੰ ਕਹਿੰਦੇ ਸੀ ਬੇਟਾ ਸਾਡੀ ਬੇਟੀ ਤੇਰੀ ਤਰ੍ਹਾਂ ਬਹੁਤ ਛੋਟੀ ਆ, ਸਾਨੂੰ ਲੱਗਦਾ ਸੀ ਉਹ ਕਿ ਕੰਮ ਕਿਵੇਂ ਕਰੂਗੀ, ਬੋਝ ਹੋਰ ਬਣ ਕੇ ਨਾ ਰਹਿ ਜੇ ਕਿਸੇ ਦੇ, ਪਰ ਤੈਨੂੰ ਦੇਖ ਕੇ ਲੱਗਦਾ ਕਿ ਸਾਡੇ ਬੱਚਾ ਕਿਸੇ ਵੀ ਫੀਲਡ ਦੇ ਵਿੱਚ ਪਿੱਛੇ ਨਹੀਂ ਰਹੂਗਾ। ਤਾਂ ਮੈਨੂੰ ਉਹ ਸੁਣ ਕੇ ਹੋਰ ਵੀ ਪ੍ਰੋਤਸਾਹਨ ਹੋਇਆ ਕਿ ਮੈਂ ਕਿਸੇ ਲਈ ਇੰਸਪੀਰੇਸ਼ਨ ਬਣਦੀ ਹਾਂ। ਮੈਂ ਆਪਣੇ ਵਿਆਹ ਦੇ ਵਿੱਚ ਆਪਣੇ ਖੱਬੇ ਹੱਥ 'ਤੇ ਮਹਿੰਦੀ ਨਹੀਂ ਲਗਵਾਈ ਸੀ, ਕਿਉਂਕਿ ਮੈਂ ਸਮਝਦੀ ਸੀ ਇਹਦਾ ਕੀ ਰੋਲ ਆ, ਹੈ ਨਾ। ਤੇ ਪਰ ਜਦੋਂ ਮੈਂ ਵਿਆਹ ਤੋਂ ਬਾਅਦ ਮੈਂ ਇਸ ਚੀਜ਼ 'ਚੋਂ ਨਿਕਲੀ ਤੇ ਮੈਂ ਜਾ ਕੇ ਆਪਣੇ ਦੋਨੇ ਹੱਥਾਂ 'ਤੇ ਕਰਵਾ ਚੌਥ 'ਤੇ ਮਹਿੰਦੀ ਲਗਵਾਈ, ਤੇ ਮੈਨੂੰ ਅੰਦਰੋਂ ਐਵੇਂ ਲੱਗ ਰਿਹਾ ਸੀ ਕਿ ਮੈਂ ਕੋਈ ਚੀਜ਼ ਸੁੱਟਤੀ ਪਰਾਂ, ਤੇ ਮਤਲਬ ਮੈਂ ਕੋਈ ਆਪਣੇ ਅੰਦਰੋਂ ਇੱਕ ਰੂਹ ਜੋ ਮੈਨੂੰ ਪਿੱਛੇ ਖਿੱਚ ਰਹੀ ਸੀ ਉਹ ਮੈਂ ਬਾਹਰ ਕੱਢ ਕੇ ਸੁੱਟਤੀ, ਤੇ ਮੈਨੂੰ ਇੰਨਾ ਮਤਲਬ ਐਵੇਂ ਲੱਗ ਰਿਹਾ ਸੀ ਮੈਂ ਇਹ ਵੀ ਕਰ ਸਕਦੀ ਹਾਂ। ਤੇ ਆਸ-ਪਾਸ ਦੇ ਲੋਕ ਵੀ ਦੇਖ ਕੇ ਜਾ ਰਹੇ ਸੀ ਵੀ ਅਰੇ ਇਸ ਹੱਥ 'ਤੇ ਮਹਿੰਦੀ ਲਗਾ ਰਹੀ ਹੈ, ਇੱਕ ਅਲੱਗ ਤੋਂ ਮਤਲਬ ਉਹ ਲੱਗ ਰਿਹਾ ਸੀ। ਕੁਛ ਲੋਕ ਵਧੀਆ ਫੀਲ ਕਰ ਰਹੇ ਸੀ, ਕੁਛ ਲੋਕ ਹੱਸ ਕੇ ਵੀ ਜਾ ਰਹੇ ਸੀ, ਪਰ ਹੁਣ ਮੇਰਾ ਦਿਮਾਗ ਸਿਰਫ ਜੋ ਮੈਨੂੰ ਦੇਖ ਕੇ ਵਧੀਆ ਫੀਲ ਕਰ ਰਹੇ ਸੀ ਮੇਰਾ ਉੱਧਰ ਨੂੰ ਹੋਣ ਲੱਗ ਗਿਆ। ਤੇ ਹੁਣ ਮੈਂ ਉਸ ਚੀਜ਼ 'ਚੋਂ ਪੂਰੀ ਤਰ੍ਹਾਂ ਨਿਕਲੀ ਹਾਂ ਤੇ ਮੈਂ ਕਿੰਨੀਆਂ ਮਤਲਬ ਮੌਕਿਆਂ ਦੇ ਵਿੱਚ ਮੈਨੂੰ ਮਿਲੇ ਨੇ ਮੌਕੇ ਜੋ ਮੈਂ ਆਪਣੇ ਆਪ ਨੂੰ ਅੱਗੇ ਲਿਜਾ ਸਕਦੀ ਹਾਂ, ਗੇਮਸ ਦੇ ਵਿੱਚ ਪਾਰਟੀਸਪੇਟ ਕਰਦੀ ਹਾਂ ਮੈਂ।
ਤੇ ਹੋਰ ਬੈਡਮਿੰਟਨ ਵੀ ਖੇਡਦੀ ਹਾਂ ਆਪਣੇ ਆਫਿਸ ਦੇ ਵਿੱਚ। ਹੋਰ ਮਤਲਬ ਬਹੁਤ ਸਾਰੇ ਰਾਹ ਖੁੱਲ੍ਹੇ ਨੇ। ਮੈਂ ਜਦੋਂ ਆਪਣਾ ਸੋਸ਼ਲ ਪਲੈਟਫਾਰਮ 'ਤੇ ਆਪਣੀਆਂ ਵੀਡੀਓਜ਼ ਪਾਉਣੀਆਂ ਸਟਾਰਟ ਕਰਤੀਆਂ, ਮੈਂ ਆਪਣੀ ਐਕਟੀਵਿਟੀ ਜਿੱਦਾਂ ਰੋਟੀ ਬਣਾਉਣਾ ਜਾਂ ਫਿਰ ਕੋਈ ਐਕਸਰਸਾਈਜ਼ ਕਰਦੇ ਹੋਣਾ, ਭਾਂਡੇ ਧੋਣਾ, ਬਰਤਨ ਧੋਣਾ, ਸਟਾਰਟ ਮੈਂ ਕੀਤਾ ਬਣਾਉਣਾ, ਤਾਂ ਮੈਨੂੰ ਆਸ-ਪਾਸ ਤੋਂ ਚੈਨਲਸ ਤੋਂ ਵੀ ਬਹੁਤ ਜ਼ਿਆਦਾ ਸਪੋਰਟ ਮਿਲਿਆ। ਤਾਂ ਉਹਨਾਂ ਨੇ ਮੇਰੀਆਂ ਜੋ ਵੀਡੀਓ ਸੀ ਰੀਪੋਸਟ ਕਰਨੀਆਂ ਸਟਾਰਟ ਕਰਤੀਆਂ, ਬਹੁਤ ਜ਼ਿਆਦਾ ਬੂਸਟ ਮਿਲਿਆ ਮੇਰੇ ਚੈਨਲ ਨੂੰ। ਇੱਕ 3 ਮਹੀਨਿਆਂ ਦੇ ਵਿੱਚ 35,000 ਫੋਲੋਅਰ ਹੋਣਾ ਕੋਈ ਛੋਟੀ ਗੱਲ ਨਹੀਂ ਹੁੰਦੀ। ਮੈਂ ਜੋਸ਼ ਟਾਕ ਨੂੰ ਵੀ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਲੱਭਿਆ YouTube ਤੋਂ ਤੇ ਮੇਰੀ ਇਸ ਕਹਾਣੀ ਨੂੰ ਅੱਗੇ ਤੁਹਾਡੇ ਅੱਗੇ ਲਿਆਉਣ ਲਈ ਇਹਨਾਂ ਨੇ ਆਪਣਾ ਮਨ ਬਣਾਇਆ ਤੇ ਮੈਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ ਬੋਲ ਕੇ। ਮੈਨੂੰ ਲੱਗਿਆ ਮੈਂ ਇੱਕ ਵਾਰੀ ਫਿਰ ਆਪਣੇ ਮਤਲਬ ਜ਼ਿੰਦਗੀ ਨੂੰ ਜਿਉਂ ਲਿਆ। ਤਾਂ ਮੈਂ ਅਖੀਰ ਦੇ ਵਿੱਚ ਸਿਰਫ ਇਹ ਕਹਿਣਾ ਚਾਹੂੰਗੀ ਕਿ ਜੋ ਮੇਰੇ ਜਿਹੇ ਇਨਸਾਨ ਨੇ ਆਪਣੇ ਆਪ ਨੂੰ ਕਿਸੇ ਪਾਸਿਓਂ ਕਮੀ ਸਮਝਦੇ ਜਾਂ ਰੱਬ ਨੇ ਆਪਾਂ ਨੂੰ ਅਲੱਗ ਬਣਾਇਆ, ਤੁਸੀਂ ਲੋਕਾਂ ਦੇ ਲਈ ਆਪਣੇ ਵਿਖਾਵੇ ਨੂੰ ਨਾ ਬਦਲੋ ਕਿ ਲੋਕ ਤੁਹਾਨੂੰ, ਤੁਸੀਂ ਉਹਨਾਂ ਤੋਂ ਛੁਪਾ ਕੇ ਰਹਿ ਲਓਗੇ ਜਾਂ ਤੁਸੀਂ ਉਹਨਾਂ ਦੇ ਲਈ ਆਪਣਾ ਪਹਿਰਾਵਾ ਬਦਲ ਲਓਗੇ ਤੇ ਤੁਹਾਨੂੰ ਕਹਿਣਾ ਛੱਡ ਦੇਣਗੇ। ਨਹੀਂ, ਇਹ ਕਦੇ ਵੀ ਨਹੀਂ ਹੋ ਸਕਦਾ ਗਾ। ਸੋਚ ਤੁਹਾਡੀ ਸਿਰਫ ਇੱਥੋਂ ਬਦਲਣੀ ਆ ਤੇ ਤੁਸੀਂ ਆਪਣੇ ਦਿਮਾਗ ਨੂੰ ਬਦਲੋਗੇ ਤਾਂ ਤੁਹਾਨੂੰ ਦੁਨੀਆ ਦੀ ਕੋਈ ਪਰਵਾਹ ਨਹੀਂ ਰਹਿਣੀ ਹੈਗੀ। ਤਾਂ ਸਿਰਫ ਇਹੀ ਆ ਕਿ ਤੁਸੀਂ ਆਪਣੇ ਜੋ ਇਸ ਸੋਚ ਦੇ ਕਰਕੇ ਬਹੁਤ ਪਿੱਛੇ ਚਲੇ ਜਾਂਦੇ ਹੋ। ਤਾਂ ਮੇਰੀ ਇਹ ਰਿਕੁਐਸਟ ਆ ਜਿੰਨੇ ਵੀ ਸਾਰੇ ਆਪਣੇ ਆਪ ਨੂੰ ਪਿੱਛੇ ਸਮਝਦੇ ਨੇ ਜਾਂ ਰੰਗ ਦੇ ਕਾਲਾ, ਕੋਈ ਹਾਈਟ ਛੋਟੀ ਹੈ, ਕਿਸੇ ਨੇ ਕੁਛ ਨਹੀਂ ਦੇਣਾ। ਸਿਰਫ ਤੁਸੀਂ ਆਪਣੇ ਆਪ ਨਾਲ ਜੇ ਲੜਨ ਦੀ ਹਿੰਮਤ ਰੱਖ ਲਈ ਨਾ ਹਰ ਇੱਕ ਸਿਚੁਏਸ਼ਨ 'ਤੇ, ਇਹ ਨਹੀਂ ਹੈਗਾ ਕਿ ਅੱਜ ਮੈਂ ਪੋਜ਼ੀਟਿਵ ਹਾਂ ਤੇ ਮੈਂ ਕੱਲ੍ਹ ਨੂੰ ਵੀ ਉਵੇਂ ਹੀ ਰਹਿਣਾ, ਨਹੀਂ, ਤੁਸੀਂ ਹਰ ਇੱਕ ਪੁਆਇੰਟ 'ਤੇ ਜੇ ਲੜਦੇ ਰਹੋਗੇ ਆਪਣੇ ਨਾਲ ਤਾਂ ਤੁਸੀਂ ਬਹੁਤ ਅੱਗੇ ਜਾਓਗੇ। ਮੈਂ ਆਪਣੇ ਆਪ ਨੂੰ ਪਿੱਛੇ ਕੀਤਾ ਤਾਂ ਮੈਂ ਤਾਂ ਕਰਕੇ ਕਹਿ ਰਹੀ ਹਾਂ ਕਿ ਮੇਰੇ ਵਰਗੇ ਹੋਰ ਇਨਸਾਨ ਇੱਦਾਂ ਪਿੱਛੇ ਨਾ ਰਹਿਣ। ਧੰਨਵਾਦ।
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।